ਸਤਿ ਸ਼੍ਰੀ ਅਕਾਲ ਜੀ, D5 channel Punjabi ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ ਤੇ ਇੱਕ ਹੋਰ ਵੱਡੀ ਖਬਰ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। Neetu Shatran Wala, ਉਸਨੇ ਵੀ ਜਲੰਧਰ ਪੱਛਮੀ ਤੋਂ ਨਾਮਜ਼ਦਗੀ ਪੱਤਰ ਭਰੇ ਸਨ, ਉਹ ਵੀ ਚੋਣਾਂ ਦੇ ਵਿੱਚ ਖੜੇ ਹੋਏ ਸਨ। Neetu Shatran Wala ਬੀਤੇ ਕਈ ਸਮੇਂ ਤੋਂ ਲਗਾਤਾਰ ਚੋਣਾਂ ਦੇ ਵਿੱਚ ਹੱਥ ਅਜ਼ਮਾ ਰਹੇ ਨੇ, ਪਰ ਉਹਨਾਂ ਦੀ ਕਿਸਮਤ ਉਹਨਾਂ ਦਾ ਸਾਥ ਦਿੰਦੀ ਹੋਈ ਵਿਖਾਈ ਨਹੀਂ ਦੇ ਰਹੀ। ਲੋਕ ਸਭਾ ਚੋਣਾਂ ਦੇ ਵਿੱਚ ਵੀ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵਿਰੁੱਧ ਖੜੇ ਹੋਣ ਦਾ ਫੈਸਲਾ ਲਿਆ ਸੀ ਤੇ ਹੁਣ ਇੱਕ ਵਾਰ ਫੇਰ ਤੋਂ ਉਹਨਾਂ ਨੇ ਵੱਡੀਆਂ ਸਿਆਸੀ ਪਾਰਟੀਆਂ ਨੂੰ ਚੁਣੌਤੀ ਦਿੱਤੀ ਸੀ ਤੇ ਕਿਹਾ ਸੀ ਕਿ ਨਸ਼ੇ ਦੇ ਮੁੱਦੇ ਨੂੰ ਮੈਂ ਬਿਲਕੁਲ ਜੜ੍ਹ ਤੋਂ ਖਤਮ ਕਰਕੇ ਵਿਖਾਵਾਂਗਾ। ਜੋ ਸਿਆਸੀ ਪਾਰਟੀਆਂ ਵਾਅਦੇ ਕਰਦੀਆਂ ਨੇ, ਉਹ ਵਾਅਦਿਆਂ ਤੋਂ ਮੁੱਕਰ ਜਾਂਦੀਆਂ ਨੇ ਤੇ ਮੈਂ ਉਹ ਸਾਰੇ ਵਾਅਦੇ ਨਿਭਾਵਾਂਗਾ। ਪਰ ਨੀਟੂ ਸ਼ਟਰਾਂ ਵਾਲੇ ਦੇ ਨਾਲ ਲੋਕ ਤਸਵੀਰਾਂ ਤਾਂ ਜ਼ਰੂਰ ਖਿਚਾਉਂਦੇ ਨੇ, ਗੱਲਬਾਤ ਤਾਂ ਜ਼ਰੂਰ ਕਰਦੇ ਨੇ, ਪਰ ਸਾਥ ਦਿੰਦੇ ਹੋਏ ਵਿਖਾਈ ਨਹੀਂ ਦਿੰਦੇ। ਜੇਕਰ ਵੋਟਾਂ ਦੀ ਗੱਲ ਕਰੀਏ ਤਾਂ ਲੀਡ ਤੇ ਬਣੇ ਹੋਏ ਨੇ ਮੋਹਿੰਦਰ ਭਗਤ ਤੇ ਨੀਟੂ ਸ਼ਟਰਾਂ ਵਾਲੇ ਜਿਹੜੇ ਨੇ, ਉਹਨਾਂ ਨੂੰ ਕਿੰਨੀਆਂ ਕੁ ਵੋਟਾਂ ਹਾਸਲ ਹੋਈਆਂ ਨੇ, ਇਸ ਉੱਤੇ ਜ਼ਰੂਰ ਇੱਕ ਵਾਰ ਨਜ਼ਰ ਮਾਰ ਲੈਂਦੇ ਹਾਂ। ਨੀਟੂ ਸ਼ਟਰਾਂ ਵਾਲੇ ਨੂੰ 129 ਵੋਟਾਂ ਜਿਹੜੀਆਂ ਨੇ ਉਹ ਹਾਸਲ ਹੋਈਆਂ ਨੇ। ਸੋ 129 ਵੋਟਾਂ ਜਿਹੜੀਆਂ ਨੇ, ਕੈਮਰਾਮੈਨ ਨੂੰ ਕਵਾਂਗੇ ਤੁਹਾਨੂੰ ਜ਼ਰੂਰ ਵਿਖਾਵੇ। ਨੌਵੇਂ ਗੇੜ ਦੀ VOTING ਜਿਹੜੀ ਹੈ ਉਹ ਚੱਲ ਰਹੀ ਹੈ ਤੇ 13 ਗੇੜ ਤੇ ਜਿਹੜੀ ਗਿਣਤੀ ਹੈ ਉਹ ਕੀਤੀ ਜਾਣੀ ਹੈ ਤੇ 129 ਵੋਟਾਂ ਨੀਟੂ ਸ਼ਟਰਾਂ ਵਾਲੇ ਨੂੰ ਜੇਕਰ ਤੁਸੀਂ ਨਜ਼ਰ ਮਾਰੋ ਤਾਂ ਮਿਲੀਆਂ ਹੋਈਆਂ ਨੇ ਤੇ 38,439 ਵੋਟਾਂ ਦੇ ਫਰਕ ਦੇ ਨਾਲ ਉਹ ਪਿੱਛੇ ਨੇ। ਸੋ ਬਹੁਤ ਵੱਡਾ ਫਰਕ ਹੈ, ਜ਼ਮਾਨਤ ਜ਼ਬਤ ਹੋਣ ਦੇ ਅਸਾਰ ਹੁੰਦੇ ਨੇ ਅਜਿਹੀ ਸਥਿਤੀ ਦੇ ਵਿੱਚ, ਪਰ ਫਿਰ ਵੀ ਨੀਟੂ ਸ਼ਟਰਾਂ ਵਾਲਾ ਹਾਰ ਨਹੀਂ ਮੰਨਦਾ, ਹਰ ਵਾਰ ਚੋਣਾਂ ਦੇ ਵਿੱਚ ਖੜਾ ਹੋ ਜਾਂਦਾ ਹੈ, ਹਾਸੇ ਦਾ ਪਾਤਰ ਬਣਦਾ ਹੈ, ਮਜ਼ਾਕ ਦਾ ਪਾਤਰ ਬਣਦਾ ਹੈ। ਤੇ ਉਹ ਪੈਸੇ ਜਿਹੜੇ ਨੇ, ਉਹ ਪੈਸੇ ਕਿੱਥੋਂ ਆਉਂਦੇ ਨੇ? ਨੀਟੂ ਸ਼ਟਰਾਂ ਵਾਲੇ ਦਾ ਕਹਿਣਾ ਹੈ ਕਿ ਜਿਹੜੇ ਮੇਰੇ ਸਮਰਥਕ ਨੇ, ਜੇ ਕੋਈ 1 ਰੁਪਈਆ ਵੀ ਮੈਨੂੰ ਦਿੰਦਾ ਹੈ ਤਾਂ ਮੈਂ 1 ਰੁਪਈਆ ਵੀ ਲੈ ਲੈਣਾ, ਕੋਈ 10 ਰੁਪਈਏ ਦਿੰਦਾ ਮੈਂ 10 ਰੁਪਈਏ ਵੀ ਲੈ ਲੈਣਾ। ਵੱਡੇ ਸਵਾਲ ਜਿਹੜੇ ਨੇ ਉਹ ਇਹੀ ਬਣੇ ਹੋਏ ਨੇ ਕਿ ਹਰ ਵਾਰ ਚੋਣਾਂ ਦੇ ਵਿੱਚ ਖੜੇ ਹੋਣ ਦਾ ਕੀ ਫਾਇਦਾ ਹੈ? ਕਿ ਇਸ ਨੂੰ ਮਹਿਜ਼ ਵੋਟਾਂ ਖਰਾਬ ਕਰਨਾ ਕਹਿ ਦਿੰਦੇ ਨੇ, ਕੀ ਕਹਿ ਦਿੰਦੇ ਨੇ? ਦੂਜੇ ਪਾਸੇ ਜੇ ਨੀਟੂ ਸ਼ਟਰਾਂ ਵਾਲੇ ਦੀ ਗੱਲ ਮੰਨੀਏ, ਗੱਲ ਸੁਣੀਏ, ਤਾਂ ਫਿਰ ਰੁਝਾਨਾਂ ਦੇ ਵਿੱਚ ਉਹਨਾਂ ਦਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਕਿਹਾ ਕਿ ਲੋਕ ਪਤਾ ਨਹੀਂ ਕਿੱਧਰ ਪਾਸੇ ਨੂੰ ਤੁਰ ਜਾਂਦੇ ਨੇ, ਮੈਂ ਨਸ਼ੇ ਖਤਮ ਕਰਨ ਦਾ ਵਾਅਦਾ ਕੀਤਾ ਸੀ ਤੇ ਲੋਕਾਂ ਨੂੰ ਮੇਰੀ ਗੱਲ ਨਹੀਂ ਸਮਝ ਆਉਂਦੀ ਤੇ ਲੋਕ ਸਿਆਸੀ ਪਾਰਟੀਆਂ ਦੇ ਪਿੱਛੇ ਹੀ ਭੱਜਦੇ ਨੇ। ਉਹਨਾਂ ਇਹ ਵੀ ਕਿਹਾ ਸੀ ਕਿ ਮੈਂ ਰਾਜਾ ਵੜਿੰਗ, ਚਰਨਜੀਤ ਚੰਨੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਰਾਹੁਲ ਗਾਂਧੀ ਹੋਰਾਂ ਨੂੰ ਜ਼ਰੂਰ ਇੱਕ ਵਾਰ ਮਿਲਾਂਗਾ, ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਮਿਲਾਂਗਾ ਤੇ ਪੁੱਛਾਂਗਾ ਕਿ ਤੁਸੀਂ ਇਹੋ ਜਿਹਾ ਕੀ ਕਰਦੇ ਹੋ ਕਿ ਲੋਕ ਤੁਹਾਨੂੰ ਵੋਟਾਂ ਪਾ ਦਿੰਦੇ ਨੇ ਤੇ ਮੈਨੂੰ ਲੋਕਾਂ ਨੇ ਵੋਟਾਂ ਨਹੀਂ ਪਾਈਆਂ। ਸੋ ਕੀ ਕਹਿਣਾ ਹੈ ਨੀਟੂ ਸ਼ਟਰਾਂ ਵਾਲੇ ਦਾ, ਇੱਕ ਵਾਰ ਤੁਸੀਂ ਵੀ ਸੁਣੋ।
ਕੇ ਲੱਡੂ ਦੇ ਖੜੇ ਆ ਬਾਹਰ।
ਪਹਿਲਾਂ ਵੀ ਪਹਿਲਾਂ ਵੀ ਇਦਾਂ ਹੀ, ਪਹਿਲਾਂ ਵੀ
ਸਾਰਾ ਕੁਝ। ਜੇ ਨਾ ਹੋਵੇ Neetu Shatran Wala ਜ਼ਬਾਨ ਕਹਿੰਦਾ ਚਿੱਕੜ ਚ ਰਹੂਗਾ ਨੀਟੂ।
ਮੇਰੀ ਗੱਲ ਸੁਣੋ, ਪਹਿਲਾਂ ਵੀ ਕਿਹਾ
ਚਿੱਕੜ ਚ ਜਾਊਗਾ, ਆਹੀ ਚਿੱਕੜ ਦੇ ਵਿੱਚ ਰਹੂਗਾ, ਇੱਥੇ ਬੈਠੂ, ਲੰਮੇ ਪਾਊਗਾ, ਕੁੜਤਾ ਗੰਦਾ ਕਰਕੇ ਜਾਣਾ ਇੱਥੋਂ, ਪਾੜ ਪੂੜ ਕੇ ਜਾਣਾ, ਸਾਰਾ ਕੁਝ, ਸਾਰਾ ਕੁਝ ਕਰਕੇ ਜਾਣਾ ਅੱਜ ਇੱਥੇ ਤਬਾਹ।
ਹਰ ਵਾਰੀ ਤੁਹਾਨੂੰ ਵੋਟਾਂ ਘੱਟ ਪੈਂਦੀਆਂ, ਕਾਰਨ ਕੀ ਰਹਿੰਦੇ ਨੇ?
ਦੇਖੋ, ਮੇਰੀ ਗੱਲ ਸੁਣੋ, ਅਸੀਂ ਪੰਜਾਬ ਦੀ ਜਵਾਨੀ ਬਚਾਉਣੀ ਹੈ, ਪੰਜਾਬ ਨੂੰ ਬਚਾਉਣਾ ਸਾਡਾ ਇੱਕ ਇੱਕ ਕੰਮ ਵਾ ਕਿ ਜਿਹੜਾ ਸਿੱਧੂ ਫਾਰਮ ਹਾਊਸ ਸ਼ੇਰੇ ਭਾਜੀ ਨੇ ਕਿਹਾ, ਆਈਡੀ ਸਰਚ ਕਰ ਲਿਓ, ਵੀ ਉਹਨਾਂ ਨੇ ਕਿਹਾ ਵੀ ਆਪਾਂ ਪੰਜਾਬ ਨੂੰ ਬਚਾਉਣਾ, ਨੀਟੂ ਤੂੰ ਲੜਦੇ ਰਹਿਣਾ, ਤੂੰ ਡਰਨਾ ਨਹੀਂ ਕਿਸੇ ਕੋ। ਤੇ ਮੈਂ ਹੁਣ ਲੜਦਾ ਪਿਆ ਵਾਂ, ਪੰਜਾਬ ਵਾਸਤੇ ਲੜਦਾ ਪਿਆ। ਇਹਨਾਂ ਲੋਕਾਂ ਲੀਡਰਾਂ ਨੇ ਕੁਛ ਨਹੀਂ ਕਰਨਾ। ਜੇ ਤੁਸੀਂ ਇੱਕ ਸ਼ਰੀਫ ਬੰਦੇ ਜਿਤਾਓਗੇ ਨਾ ਤਾਂ ਹੀ ਆ। ਦੇਖੋ, ਕੋਈ ਮੈਨੂੰ 1 ਰੁਪਏ ਦਿੰਦਾ ਵਾ, ਉਹ 10 ਰੁਪਏ ਬੰਦੇ ਆ। ਜੇ ਮਹਾਰਾਣੀ ਦਾ ਮੈਂ ਚਿੰਤਪੁਰਨੀ ਮਾਤਾ ਦਾ ਭਗਤ ਆ ਨਾ, ਸੱਚਾ ਦਿਲੋਂ, ਸੱਚੇ ਦਿਲੋਂ ਆ। ਤੇ ਇਹ ਦੇਖੋ ਕਿ ਜੇ ਕੋਈ ਮੇਰੀ ਮਦਦ ਕਰਦਾ, ਰੱਬ ਉਹਦੀ ਮਦਦ ਕਰਦਾ ਵਾ।
ਭਗਤ ਦੀ ਬੰਦੇ ਨਹੀਂ ਪੈਂਦਾ।
ਮੇਰੀ ਗੱਲ ਸੁਣੋ, ਔਰ ਮੈਂ ਜਿੱਤੂੰਗਾ, ਮੈਨੂੰ ਪੂਰੀ ਗਰੰਟੀ ਹੈ, ਇਸ ਵਾਰੀ ਮੈਂ ਇਲੈਕਸ਼ਨ ਜਿੱਤ ਕੇ ਆਊਂਗਾ।
ਕਿਹੜੇ ਮੁੱਦੇ ਤੇ ਵੋਟ ਮੰਗੀ ਹੈ?
ਭਾਜੀ, ਮੈਂ ਸਾਰੇ ਮੁੱਦੇ ਤੇ ਮੰਗੀ। ਇਹਨਾਂ ਲੋਕਾਂ ਨਸ਼ਾ ਖਤਮ ਕੀਤਾ, ਇਹ ਲੀਡਰ ਆਪ ਨਸ਼ਾ ਪਕਾਉਂਦੇ ਆ।
ਪਾਰਟੀ ਲਈ ਹੱਸਦੇ ਪਏ।
ਜਿਹੜੇ ਮਰਜ਼ੀ ਹੋਣ, ਮੈਂ ਡਰਦਾ ਥੋੜੀ ਕਿਸੇ ਕੋ, ਮੈਂ ਸੱਚ ਦੀ ਆਵਾਜ਼ ਆ। ਹੁਣ ਮੋਦੀ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਸੰਵਿਧਾਨ ਦੇ ਰਕਸ਼ੇ ਨੂੰ ਬਦਲ ਦੂੰਗਾ। ਮੈਂ ਜਾ ਕੇ ਉੱਥੇ ਜਾ ਕੇ ਵਾਰਾਣਸੀ ਵਿੱਚ ਫਾਈਲ ਭਰੀ ਸੀ ਆਪਣੀ। ਆਨਲਾਈਨ ਵੀ ਚੈੱਕ ਕਰ ਲਓ, ਭਾਵੇਂ ਹੱਥ ਵਾਲੀ ਫਾਈਲ ਚੈੱਕ ਕਰ ਲਓ, ਕਿਉਂਕਿ ਜੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਜਿਹੜੀ ਸੋਚ ਦਿੱਤੀ ਨਾ ਸਾਨੂੰ, ਸਾਡੀ ਵੋਟ ਦਾ ਅਧਿਕਾਰ ਦਿੱਤਾ ਵਾ। ਇਹ ਲੋਕ ਸ਼ਰਾਬ ਪਿੱਛੇ ਵੋਟਾਂ ਵੇਚਦੇ, ਆਟਿਆਂ ਪਿੱਛੇ ਵੋਟਾਂ ਵੇਚਦੇ, ਕੱਪੜਿਆਂ ਪਿੱਛੇ ਵੋਟਾਂ ਵੇਚੀ ਜਾਂਦੇ। ਐਦਾਂ ਵੋਟਾਂ ਦਾ ਮੁੱਲ ਨਹੀਂ ਪੈਣਾ। ਤੇ ਕੰਮ ਕਿਹਦੇ ਕੋਲ ਕਰਾਉਣਾ ਸੀ?
ਅੱਛਾ, ਇਹ
ਕੰਮ ਕਿਹਦੇ ਕੋਲ ਕਰਾਉਣਾ ਸੀ? ਕੰਮ ਕਿਹਦੇ ਕੋਲ ਕਰਾਉਣਾ ਸੀ?
ਤੀਜਾ ਗੇੜ।
ਸਾਰੇ ਨੇ ਗੈਪ ਹੋ ਜਾਣਾ। ਮੈਂ ਵੀ ਇੱਥੇ ਤੇ ਤੁਸੀਂ ਵੀ ਇੱਥੇ, ਬੈਸਟ ਵਾਲੇ ਵੀ ਇੱਥੇ, ਸਭ ਇੱਥੇ ਆ। ਇਹ ਐਲਾਨ ਆ, ਬਚ ਕੇ ਰਹੀ ਤੂੰ ਦਿੱਲੀਏ, ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲੈ ਵੀ ਤੂੰ ਇਹਨਾਂ ਵਜ਼ਾਨੀਆਂ ਤੋਂ। ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ। ਇਦਾਂ ਦੇ ਬੰਦੇ ਬਹੁਤ ਆ ਕਿ ਜਿਹੜੇ ਪੰਜਾਬ ਨੂੰ ਬਚਾਉਣ ਵਾਲੇ ਆ, ਔਰ ਜਿਹੜੇ ਵੇਚਣ ਵਾਲੇ ਆ ਉਹ ਸਾਡੇ ਅੱਗੇ ਪਿੱਛੇ ਖੜੇ ਆ।
ਤੀਜੇ ਗੇੜ ਵੀ ਤੁਹਾਨੂੰ 87 88।
ਦੇਖੋ, ਵੋਟਾਂ ਪਾਉਣੀਆਂ, ਇਹ ਸੱਚੀਆਂ ਤੇ ਸੁੱਚੀਆਂ ਵੋਟਾਂ ਨੇ, ਦੁੱਧ ਧੋਤੀਆਂ ਵੋਟਾਂ ਨੇ, ਜਿਨ੍ਹਾਂ ਨੂੰ ਪਾਣੀ ਨਹੀਂ ਪਿਆਇਆ ਗਿਆ, ਸ਼ਰਾਬ ਨਹੀਂ ਵੰਡੀ ਗਈ, ਸੂਟ ਨਹੀਂ ਵੰਡੇ ਗਏ, ਬਦਾਮ ਨਹੀਂ ਵੰਡੇ ਗਏ, ਪੈਸੇ ਨਹੀਂ ਵੰਡੇ ਗਏ, ਮਠਿਆਈ ਨਹੀਂ ਵੰਡੀ ਗਈ। ਇਹ ਉਹ ਹੱਕ ਸੱਚ ਦੀਆਂ ਵੋਟਾਂ। ਮੈਂ ਕਿਹਾ ਤੁਸੀਂ ਆ ਕੇ ਦੱਸਦਾ ਤੁਹਾਨੂੰ ਮੈਂ, ਦੇਖੋ ਮੈਂ ਜਿੱਤਿਆ ਹੀ ਪਿਆ।
ਸੋ ਬਿਲਕੁਲ ਰੁਝਾਨ ਜਿਹੜੇ ਨੇ ਉਹ ਲਗਾਤਾਰ ਚੱਲ ਰਹੇ ਨੇ, ਪਲ ਪਲ ਦੀ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਬਣੇ ਰਹੋ ਸਾਡੇ ਨਾਲ D5 channel Punjabi ਤੇ। ਕੈਮਰਾਮੈਨ ਗੁਰਪ੍ਰੀਤ ਸਿੰਘ ਦੇ ਨਾਲ ਮੈਨੂੰ ਦਿਓ ਇਜਾਜ਼ਤ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।